ਬਾਣੀ ਬਾਬੇ ਨਾਨਕ ਦੀ ਮਰਦਾਨੇ ਦੀ ਰਬਾਬ ਨਾਲ ਦੁਨੀਆ ਨੂੰ ਜਾਂਦੀ ਤਾਰਦੀ। ਬਾਣੀ ਦੇ ਇਸ ਨਵੇਂ ਅਧਿਆਏ ਵਿੱਚ ਰੋਜ਼ਾਨਾ ਅਸੀਂ ਇੱਕ ਨਵੇਂ ਵਿਸ਼ੇ ਤੇ ਵਿਚਾਰ ਕਰਾਂਗੇ। ਸਹੀ ਜੀਵਨ ਜਾਂਚ ਨਾਲ ਸੰਬੰਧਿਤ ਵਿਸ਼ਾ ਜਿਸ ਤੇ ਵਿਚਾਰ ਕਰਨ ਦੀ ਲੋੜ ਹੈ ਤੇ ਜਿਸ ਬਾਰੇ ਗਿਆਨ ਹਾਸਲ ਕਰਨਾ ਜ਼ਰੂਰੀ ਹੈ। ਸਮੇਂ-ਸਮੇਂ ਤੇ ਜੋ ਕੌਮ ਦੇ ਚਲੰਤ ਮੁੱਦੇ ਨੇ, ਉਹਨਾਂ ਤੇ ਵੀ ਕੌਮ ਦੀਆਂ ਸੂਝਵਾਨ ਸ਼ਖਸੀਅਤਾਂ ਦੇ ਵਿਚਾਰ ਤੇ ਸੁਨੇਹੇ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਗੁਰੂਆਂ ਦੇ ਮੁਖ ਤੋਂ ਉਚਰੀ ਪਾਵਨ ਪਵਿੱਤਰ ਬਾਣੀ ਦੇ ਸੁਨੇਹੇ ਰੋਜ਼ਾਨਾ ਤੁਹਾਡੇ ਸਭ ਨਾਲ ਸਾਂਝੇ ਕਰਾਂਗੇ, ਇਸ ਆਸ਼ੇ ਨਾਲ ਕਿ ਸੁਨੇਹਾ ਅਸੀਂ ਸਭ ਜ਼ਿੰਦਗੀ ਵਿੱਚ ਧਾਰਨ ਜ਼ਰੂਰ ਕਰਾਂਗੇ। ਹਰ ਉਮਰ ਵਰਗ ਦੇ ਲੋਕਾਂ ਵਿੱਚ ਅੱਜ ਕਿਤਾਬਾਂ ਪੜ੍ਹਨ ਦਾ ਰੁਝਾਨ ਕਾਫੀ ਹੱਦ ਤੱਕ ਘਟਦਾ ਜਾ ਰਿਹਾ ਹੈ ਤੇ ਬਾਣੀ ਦੇ ਜ਼ਰੀਏ ਰੋਜ਼ਾਨਾ ਇੱਕ ਚੰਗੀ ਪੁਸਤਕ ਤੁਹਾਨੂੰ ਸਭ ਨੂੰ ਪੜ੍ਹਨ ਲਈ ਪ੍ਰੇਰਿਤ ਕਰੇਗੀ। ਕੌਮ ਦੀ ਚੜ੍ਹਦੀ ਕਲਾ ਲਈ ਯੋਗਦਾਨ ਪਾਉਣ ਵਾਲੀਆਂ ਤੇ ਮੌਜੂਦਾ ਸਮੇਂ ਯੋਗਦਾਨ ਪਾ ਰਹੀਆਂ ਸ਼ਖਸੀਅਤਾਂ ਦਾ ਜ਼ਿਕਰ ਵੀ ਬਾਣੀ ਦਾ ਹਿੱਸਾ ਹੋਵੇਗਾ। ਮਨੁੱਖੀ ਮਨ ਦੇ ਸਵਾਲ ਕਦੇ ਨਹੀਂ ਮੁੱਕਦੇ, ਕਈਆਂ ਦੇ ਅਧੂਰੇ ਰਹਿ ਜਾਂਦੇ ਨੇ ਤੇ ਕਈ ਆਪਣੇ ਮਨਾਂ ਵਿੱਚ ਹੀ ਲੈ ਕੇ ਇਥੋਂ ਸੁਰਖਰੂ ਹੋ ਜਾਂਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਬਾਣੀ ਦੇ ਜ਼ਰੀਏ ਤੁਹਾਡੇ ਵੱਲੋਂ ਪੁੱਛੇ ਹਰ ਸਵਾਲ ਦਾ ਜਵਾਬ ਦਈਏ। ਨਾਲ ਹੀ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਸਿੱਖ ਇਤਿਹਾਸ ਤੇ ਸੱਭਿਆਚਾਰ ਨਾਲ ਜੁੜੇ ਸਵਾਲ ਪੁੱਛ ਕੇ ਤੁਹਾਡੇ ਸਭ ਨਾਲ ਇੱਕ ਪੀੜ੍ਹੀ ਸਾਂਝ ਬਣਾਵਾਂਗੇ। ਮਾਲਕ ਦੇ ਸਨਮੁਖ ਜੋਦੜੀ ਹੈ ਕਿ ਸਾਡਾ ਤੁਹਾਡਾ ਇਹ ਉਪਰਾਲਾ ਸਿਰਫ ਤੇ ਸਿਰਫ ਸੱਚ ਨਾਲ ਜੁੜਿਆ ਰਹੇ। ਖਾਸ ਵਿਚਾਰ ਤੇ ਖਾਸ ਮਹਿਮਾਨ ਦੇ ਨਾਲ ਹਰ ਸ਼ਨੀਵਾਰ ਤੁਹਾਡੇ ਸਭ ਦੇ ਰੂਬਰੂ ਹੋਵਾਂਗੇ, ਸਿਰਫ ਤੇ ਸਿਰਫ A B P Sanjha ਤੇ।